ਦਾ ਚੇਲਾ ਰਾਜਾ ਅਸ਼ੋਕ ਪੈਦਾ ਹੋਇਆ। ਬਾਹਰ ਰਾਜ ਕਰਨਾ ਚਾਹੁੰਦਾ, ਉਹਨੇ ਆਪਣੇ ਹਥਿਆਰ ਗੰਗਾ ਵਿੱਚ ਸਟਾ ਦਿੱਤੇ। ਸਾਰੇ ਅਸ਼ੋਕ ਦੀ ਗੱਲ ਦੇ ਉੱਤੇ ਨਾ ਜਾ ਸਕੀ। ਉਹ ਗੁਰੂ ਤੇਗ ਬਹਾਦਰ ਸਾਹਿਬ ਦਾ ਪਰਿਵਾਰ ਪਟਨਾ ਸਾਹਿਬ ਦੀ ਧਰਤੀ ਤੇ ਜਾਂਦਾ ਹੈ ਤੇ ਉਸ ਮਹਾਨ ਪੁਰਾਣੇ ਗੁਰਸਿੱਖਾਂ ਨੂੰ ਪਤਾ ਲੱਗ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਚਰਨ ਟਿਕਾਏ ਸਨ ਤੇ ਉਸ ਪਰਿਵਾਰ ਦਾ ਮੁਖੀ ਹੈ ਸਾਲਸ ਰਾਏ ਯੌਰੀ। ਜਦੋਂ ਮਹਾਰਾਜ ਤੁਰਨ ਲੱਗੇ ਸਨ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਢਹਿ ਕੇ ਸਾਲਸ ਰਾਏ ਯੌਰੀ ਕਹਿੰਦਾ ਸੀ, ਬਾਬਾ, ਮੇਰੇ ਸ਼ਾਹੀ ਮਹੱਲਾਂ ਵਿੱਚ ਆਣ ਕੇ ਚਰਨ ਤੇ ਪਾ ਦੇ, ਇੱਥੇ ਕੁਝ ਸਮਾਂ ਤੇ ਗੁਜ਼ਾਰ, ਕਦੇ ਵਕਤ ਆਵੇਗਾ ਤੂੰ ਜੇ ਚਰਨ ਪਾਉਣ ਦੀ ਗੱਲ ਕਰਦਾ, ਮੈਂ ਕਈ ਸਾਲਾਂ ਤੱਕ ਚਿਰ ਰਹਿ। ਸਤਿਕਾਰਯੋਗ ਸਤਸੰਗਤ, ਸਾਲਸ ਰਾਏ ਯੌਰੀ ਦੇ ਪਰਿਵਾਰ ਨੂੰ ਪਤਾ ਲੱਗਾ, ਉਹਨੇ ਬੜੀ ਨਿਮਰਤਾ ਨਾਲ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਕੀਤੀ, ਆਓ ਬਾਦਸ਼ਾਹ, ਸਾਡੇ ਮਹੱਲਾਂ 'ਚ ਉਤਾਰਾ ਕਰੋ। ਸ਼ਾਇਦ ਦੂਜੇ ਧਰਮਾਂ ਦੇ ਲੋਕ ਆਪਣੇ ਸ਼ਖਸ ਦੀ ਓਨੀ ਗੱਲ ਨਾ ਸੁਣਦੇ ਹੋਣ, ਇੱਥੇ ਜਿੰਨੀ ਕਿਸੇ ਦੀ ਗੱਲ ਧਿਆਨ ਨਾਲ ਸੁਣੀ ਜਾਂਦੀ ਹੈ ਨਾ, ਓਨੀ ਦੂਜੇ ਧਰਮਾਂ ਵਿੱਚ ਨਹੀਂ ਸੁਣੀ ਜਾਂਦੀ। ਇਹਦੀਆਂ ਮਿਸਾਲਾਂ ਨੇ ਸਾਡੇ ਕੋਲ, ਇਤਿਹਾਸਕ ਮਿਸਾਲਾਂ। ਸਾਰਾ ਹੀ ਪਹਾੜ ਤਲੀ ਦੇ ਚੁੱਕ ਕੇ ਰੱਖ ਕੇ ਲਾਇਆ ਵੀ ਆਹ ਲਓ, ਭਗਵਾਨ ਜੀ ਨਾਲ ਰਾਜ। ਪਰ ਅਖੀਰ ਮੌਕੇ ਰਾਮਚੰਦਰ ਜੀ ਹਨੂਮਾਨ ਜੀ ਨੂੰ ਆਪਣੇ ਵਰਗਾ ਨਹੀਂ ਬਣਾ ਸਕੇ। ਸਾਰੀ ਜ਼ਿੰਦਗੀ ਕ੍ਰਿਸ਼ਨ ਭਗਵਾਨ ਅਰਜਨ ਨੂੰ ਆਪਣੇ ਵਰਗਾ ਨਹੀਂ ਬਣਾ ਸਕੇ। ਲੈਣਾ ਆਉਂਦਾ ਦਰਸ਼ਨ ਕਰਨ ਵਾਸਤੇ ਇੱਕ ਸ਼ਰਨਾਰਥੀ ਦੇ ਰੂਪ ਅੰਦਰ ਗੁਰੂ ਨਾਨਕ ਦੀ ਨਿਗਾਹ ਕੇ ਆ ਕੇ Satnam singh. ਬਜ਼ੁਰਗ ਬਾਬਾ ਅਮਰਦਾਸ ਜਿਹੜਾ ਵੀਹ ਸਾਲ ਗੰਗਾ ਦੀ ਯਾਤਰਾ ਤੇ ਜਾਂਦਾ ਰਿਹਾ, ਵੀਹ ਸਾਲ ਗੁਰੂ ਨਾਨਕ ਦੇ ਘਰ ਵਿੱਚ ਜਾਂਦਾ ਤੇ ਆਵਾਜ਼ ਆਉਂਦੀ ਆ, ਭੱਲੇ ਓਹੇ ਬਣਾਵਾ। ਇੱਕ ਲਾਹੌਰ ਤੋਂ ਯਤੀਮ ਆਉਂਦਾ ਹੈ, ਜਿਹਦੇ ਸੱਤ ਸਾਲ ਦੀ ਉਮਰ ਤੱਕ ਮਾਤਾ ਵੀ ਸਾਥ ਛੱਡ ਗਈ ਤੇ ਬਾਪੂ ਵੀ ਸਾਥ ਛੱਡ ਗਿਆ। ਭਰਾ ਰੋਟੀ ਦੇਣ ਵਾਸਤੇ ਵੱਲ ਆਉਂਦਾ, ਕਦੇ ਗੁਰਿਆਈ ਦਾ ਛੱਤਰ ਸਿਰ ਤੇ ਝੁੱਲਣ ਲੱਗਾ ਤੇ ਆਵਾਜ਼ ਆਉਂਦੀ ਹੈ, ਹਮ ਰੁਲਦੇ ਫਿਰ। ਇਹ ਵਡਿਆਈ ਗੁਰੂ ਨਾਨਕ ਦੇ ਘਰ ਵਿੱਚ। ਰਾਮਦਾਸ ਸਤਿਗੁਰੂ ਕਹਾਵੈ, ਗੁਰੂ ਦਾ ਪਰਮ ਪਰਮਹੰਸ ਤੇ ਹੰਸ ਵਿੱਚ ਫਰਕ ਕੀ ਹੈ? ਹੰਸ ਆਪਣੀ ਚੁੰਝ ਨਾਲ ਦੁੱਧ ਤੇ ਪਾਣੀ ਵੱਖਰਾ ਕਰ ਸਕਦਾ, ਦੁੱਧ ਤੇ ਪਾਣੀ, ਪਰ ਉਹ ਆਪਣੇ ਵਰਗਾ ਨਹੀਂ ਕਿਸੇ ਨੂੰ ਬਣਾ ਸਕਦਾ। ਗੁਰੂ ਨਾਨਕ ਦੇ ਸਿੱਖ ਵਿੱਚ ਸ਼ਕਤੀ ਆ ਵੀ ਉਹ ਆਪਣੇ ਤੋਂ ਕਈ ਗੁਣਾ ਨਹੀਂ, ਇਹ ਚੋਂ ਟੁੱਬੀਆਂ ਲਾ ਲਾ ਕੇ ਜੋ ਕੁਝ ਮਰਜ਼ੀ ਪ੍ਰਾਪਤ ਕੀਤਾ ਜਾ ਸਕਦਾ, ਆਨੰਦ ਲਿਆ ਜਾ ਸਕਦਾ, ਇਹਦਾ ਅੰਤ ਨਹੀਂ ਪਾਇਆ ਜਾ ਸਕਦਾ। ਸਿਆਣੇ ਬਜ਼ੁਰਗ ਬੈਠੇ ਹੋ, ਸਮੇਂ ਦੇ ਹਾਣੀ ਵੀਰ ਪੜ੍ਹੇ ਲਿਖੇ ਬੈਠੇ ਨੇ, ਧੀਆਂ ਭੈਣਾਂ ਮਾਤਾਵਾਂ ਬੈਠੇ, ਸ਼ਾਦੀ ਹੋਵੇ ਦੋ ਚਾਰ ਸਾਲ ਦੀ ਵੀ ਸ਼ਾਇਦ ਸਾਡੀ, ਪਰ ਹਾਜ਼ਰ ਹੋਣਾ, ਬਾਹਰੋਂ ਕੋਈ ਜਾਨਵਰ ਲੰਘ ਕੇ ਮੇਰੇ ਪਤੀ ਦੀ ਭਗਤੀ ਵਿੱਚ ਵਿਘਨ ਨਾ ਪਾ ਦੇਵੇ।